ਜੰਮੂ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਸਥਿਤ ਬੱਬਰੀ ਬਾਈਪਾਸ ਚੁਰਾਹਾ ਬੇਹੱਦ ਹੀ ਤੁਰ ਸਾਰੀਆਂ ਦੁਰਘਟਨਾਵਾਂ ਦਾ ਸਬਬ ਬਣ ਚੁੱਕਿਆ ਹੈ। ਅਕਸਰ ਹੀ ਇੱਥੇ ਟਰੱਕ ਟਰਾਲੀਆਂ ਪਲਟਦੀਆਂ ਰਹਿੰਦੀਆਂ ਨੇ, ਕਿਉਂਕਿ ਮੋੜ ਤੇ ਦਰਖਤ ਹੋਣ ਦੇ ਕਾਰਨ ਮੁੜਨ ਵਾਲੇ ਵਾਹਨ ਚਾਲਕਾਂ ਨੂੰ ਅੱਗੇ ਡਿਵਾਈਡਰ ਨਜ਼ਰ ਨਹੀਂ ਆਉਂਦਾ ਤੇ ਗੱਡੀਆਂ ਡਿਵਾਈਡਰ ਦੇ ਨਾਲ ਟਕਰਾ ਕੇ ਪਲਟ ਜਾਂਦੀਆਂ ਨੇ। ਇੱਥੇ ਸਾਈਨ ਬੋਰਡਾਂ ਦੀ ਵੀ ਭਾਰੀ ਕਮੀ ਹੈ। ਅਕਸਰ ਹੀ ਦੁਰਘਟਨਾਵਾਂ ਹੋਣ ਕਾਰਨ ਇਹ ਮਾਮਲਾ ਹੁਣ ਟ੍ਰੈਫਿਕ ਪੁਲਿਸ ਦੇ ਵੱਲੋਂ ਡਿਪਟੀ ਕਮਿਸ਼ਨਰ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ ਹੈ। ਤਾਂ ਡਿਪਟੀ ਕਮਿਸ਼ਨਰ ਦੇ ਵੱਲੋਂ ਨੈਸ਼ਨਲ ਹਾਈਵੇ ਦੇ ਅਧਿਕਾਰੀਆਂ ਨਾਲ ਮੀਟਿੰਗ ਕਰਨ ਤੋਂ ਬਾਅਦ ਫੈਸਲਾ ਲਿਆ ਗਿਆ ਹੈ ਕਿ ਬੱਬਰੀ ਬਾਈਪਾਸ ਤੋਂ ਕੁਝ ਦਰਖਤਾਂ ਦੀ ਹੁਣ ਕਟਾਈ ਕੀਤੀ ਜਾਵੇਗੀ, ਸਾਈਨ ਬੋਰਡ ਲਗਾਏ ਜਾਣਗੇ ਤੇ ਹੋਰ ਵੀ ਕਈ ਤਬਦੀਲੀਆਂ ਕੀਤੀਆਂ ਜਾਣਗੀਆਂ ਤਾਂ ਜੋ ਦੁਰਘਟਨਾਵਾਂ ਤੋਂ ਬਚਿਆ ਜਾ ਸਕੇ। ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਅੱਜ ਨੇ ਆਪਣਾ ਡੀਸੀ ਸਾਹਿਬ ਦੀ ਮੀਟਿੰਗ ਦੇ ਵਿੱਚ ਕੋਈ ਮੁੱਦੇ ਉਠਾਏ ਸੀ ਅਸੀਂ ਟ੍ਰੈਫਿਕ ਵਾਲਿਆਂ ਵੀ, ਤੇ ਉਹਦੇ ਵਿੱਚ ਜਿਹੜਾ ਰੋਡ ਸੇਫਟੀ ਮੰਥ ਜਿਹੜਾ ਚੱਲ ਰਿਹਾ, ਉਹਦੇ ਚ ਉਹਦੇ ਸੰਬੰਧ 'ਚ ਆਪਣੇ ਐਨਐਚ ਦੇ ਅਫਸਰ ਜਿਹੜੇ ਨੇ ਅੱਜ ਆਏ ਨੇ। ਉੱਥੇ ਇੱਕ ਮੁੱਦਾ ਆ ਸੀਗਾ ਜਿਹੜਾ ਇੱਧਰ ਨੂੰ ਕਰੋ, ਹਾਂ, ਵੀ ਇੱਥੋਂ ਦੀ ਇੱਕ ਜਿਹੜੇ ਦਰਖਤਾਂ ਦੀ ਇਹਨਾਂ ਦੇ ਕਟਾਈ ਹੋਣੀ ਚਾਹੀਦੀ ਹੈ ਤੇ ਜਿਹੜਾ ਪਾਣੀ ਹੈ ਇਹਦੇ ਇੱਥੇ ਮਿੱਟੀ ਪਵੇ, ਕਿਉਂਕਿ ਇੱਥੋਂ ਜਿਹੜਾ ਇਧਰੋਂ ਕੋਈ ਵੀ ਵਹੀਕਲ ਆਂਦਾ ਸਪੀਡ ਨਾਲ ਤੇ ਉਹ ਫਿਰ ਇਹ ਅਹ, ਆਪਣਾ ਡਿਵਾਈਡਰ ਜਿਹੜਾ ਕ੍ਰਾਸ ਕਰਕੇ ਅੱਗੇ ਜਾ ਕੇ ਪਲਟ ਜਾਂਦਾ ਹੈ। ਉਹਦੇ ਸੰਬੰਧ ਵਿੱਚ ਇਹ ਆਏ ਸੀ, ਇਹਨਾਂ ਨੇ ਇਹਨਾਂ ਨਾਲ ਗੱਲ ਹੋਈ ਅਫਸਰਾਂ ਨਾਲ। ਇਹ ਕਹਿੰਦੇ ਆ ਕਿ ਅਸੀਂ ਇਹ ਜੰਗਲਾਤ ਮਹਿਕਮੇ ਨਾਲ ਕੰਮ ਕਰਕੇ, ਗੱਲ ਕਰਕੇ ਤੇ ਪਾਣੀ ਜਿਹੜਾ ਕਢਵਾ ਕੇ ਤੇ ਬਾਕੀ ਜਿਹੜਾ ਇਹ ਕਰ ਦਿਆਂਗੇ। ਕੁਝ ਫਿਰ ਇੱਥੇ ਸਾਈਨ ਬੋਰਡ ਲਗਾਣੇ ਸੀ ਵੀ ਕਿੰਨੀ ਸਪੀਡ ਦੇ ਉੱਤੇ ਗੱਡੀ ਜਿਹੜੀ ਹੈ ਧੁੰਦ ਵਿੱਚ ਜਿਹੜੀ ਹੈ ਜਾਂ ਆਮ ਚੱਲਣੀ ਚਾਹੀਦੀ ਹੈ। ਉਹ ਵੀ ਇਹਨਾਂ ਨੇ ਕਿਹਾ ਵੀ ਅਸੀਂ ਲਗਵਾ ਦਿਆਂਗੇ ਇੱਕ ਅੱਧੇ ਦਿਨ 'ਚ ਹੀ। ਕੁਝ ਲੱਗੇ ਵੀ ਹੋਏ ਨੇ। ਇੱਕ ਆਹ ਸੀਗਾ ਵੀ ਇੱਥੇ ਅਹ, ਉਹ ਲਗਾਣਾ ਬੋਰਡ ਵੀ ਜੇ ਐਂਡ ਕੇ ਐਂਡ ਪਠਾਨਕੋਟ ਦਾ ਅਹ, ਸਾਈਨ ਉਹ ਜਿਹੜੀ ਕਈ ਲੋਕਾਂ ਨੂੰ ਪਤਾ ਹਾਂ ਪਤਾ ਨਹੀਂ ਲੱਗਦਾ। ਉਹ ਫਿਰ ਇੱਥੋਂ ਆਣ ਕੇ ਨਾਕੇ ਤੇ ਪੁੱਛਦੇ ਨੇ ਤੇ ਉਧਰੋਂ ਜਿਹੜਾ ਜਾਮ ਲੱਗ ਜਾਂਦਾ ਆ। ਉਹ ਵੀ ਬੋਰਡ ਉਹ ਪਿੱਛੇ ਲੱਗਾ ਆ, ਦੋ ਢਾਈ ਸੌ, ਇਹਨਾਂ ਦੇ ਰੂਲ ਮੁਤਾਬਕ ਦੋ ਢਾਈ ਸੌ ਮੀਟਰ ਪਿੱਛੇ ਲੱਗਦਾ ਆ, ਇਹਨਾਂ ਪਿੱਛੇ ਲਾਇਆ ਆ। ਉਹ ਇਹਨਾਂ ਨੂੰ ਕਿਹਾ ਕਿ ਉਹ ਵੀ ਥੋੜਾ ਠੀਕ ਠਾਕ ਕਰਕੇ ਸਾਫ਼ ਕਰ ਦੇਣਗੇ, ਉਹਦੀ ਕਲੀਨ ਕਲੀਨ ਕਰ ਦੇਣਗੇ ਉਹਨੂੰ।
हम मैं नेशनल हाईवे अ, अमृतसर पठानकोट I R B से हूँ। मेरा नाम इंसिडेंट मैनेजर गौरव प्रताप सिंह है। जो thirty seventh road safety month चल रहा है, उसके रिलेटेड लो विजिबिलिटी यूजर्स को लिए हमने रिफ्लेक्टिव टेप भी लगाया है। सर के साथ में हमारा डिस्कशन भी हुआ है। ऑलरेडी हमारे साइन बोर्ड्स लगे हुए हैं, जैसे स्पीड लिमिट साइन बोर्ड जो रोड यूजर्स के लिए, ताकि कोई एक्सीडेंट ना हो। और इसके रिलेटेड और भी हम इम्प्रूवमेंट कर रहे हैं साहब के साथ मिलकर के, जो कि हमारे under guardian Shri project manager Shri Lakhvi ji, Lakhvi Singh ji, उनके गार्डियन से और श्री डी सी साहब हमारे गुरदासपुर, इनके सभी इंस्ट्रक्शन से हम लोग पूरा पूरा काम कर रहे हैं और जा- ताकि हमारे एक्सीडेंट में जीरो फैटलिटीज और जीरो एक्सीडेंट्स टॉलरेंस जारी हो।